ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਮੈਂ ਉਮੀਦ ਕਰਦੀ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਦਿਨ ਸੀਗਾ ਜੀ ਸ਼ੁੱਕਰਵਾਰ ਦਾ ਤੇ ਦੁਪਹਿਰ ਦਾ ਟਾਈਮ ਸੀਗਾ ਤੇ ਇੱਥੇ ਮੈਂ ਸਵੇਰ ਟਾਈਮ ਦਾਣਿਆਂ ਨੂੰ ਸਾਫ਼ ਕੀਤਾ ਸੀਗਾ ਤੇ ਪੀਣ ਬਣਾਇਆ ਸੀਗਾ ਤੇ ਮੈਂ ਸੋਚਿਆ ਚਲੋ ਉਹਨਾਂ ਦਾ ਆਟਾ ਪਿਸਵਾ ਲੈਂਦੇ ਹਾਂ ਹੁਣ, ਕਿਉਂਕਿ ਜਿੱਦਾਂ ਦਾ ਮਾਹੌਲ ਚੱਲ ਰਿਹਾ ਸੀਗਾ ਤੇ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ। ਤੇ ਮੈਂ ਸੋਚਿਆ ਚਲੋ ਆਪਣੇ ਘਰ ਵਿੱਚ ਇੱਦਾਂ ਦਾ ਮਾਹੌਲ ਹੋਇਆ ਪਿਆ ਸੀ, ਘਰ 'ਚ ਕੀ ਵੀ ਪੂਰੇ ਪਿੰਡ ਵਿੱਚ ਹੀ ਮਾਹੌਲ ਹੋਇਆ ਪਿਆ ਸੀਗਾ। ਚਲੋ ਹੁਣ ਤਾਂ ਫਿਰ ਵੀ ਪਰਮਾਤਮਾ ਦੀ ਕਿਰਪਾ ਹੋ ਗਈ ਆ ਕਿ ਹੁਣ ਜੰਗ ਨਹੀਂ ਹੋਏਗੀ। ਚਲੋ ਸ਼ਾਂਤੀ ਬਣੀ ਹੋਈ ਆ, ਦੋਨਾਂ ਮੁਲਕਾਂ ਵਿੱਚ ਸ਼ਾਂਤੀ ਬਣੀ ਰਵੇ। ਤੇ ਬਟ ਜਿਸ ਟਾਈਮ ਦਾ ਇਹ ਵਲੋਗ ਵਾ ਤੇ ਸ਼ੁੱਕਰਵਾਰ ਦੀ ਗੱਲ ਸੀਗੀ, ਦੁਪਹਿਰ ਦਾ ਟਾਈਮ ਸੀਗਾ, ਸ਼ਾਇਦ 12 ਵਜੇ ਦਾ ਟਾਈਮ ਸੀਗਾ, ਕਿਉਂਕਿ ਸ਼ਾਮ ਟਾਈਮ 3-4 ਦਿਨ ਹੋ ਗਏ ਸੀਗੇ ਬਾਰਿਸ਼ ਵੀ ਆ ਜਾਂਦੀ ਸੀਗੀ, ਬਾਰਿਸ਼ ਹੋਣ ਲੱਗ ਜਾਂਦੀ ਸੀਗੀ। ਤੇ ਮੇਰਾ ਇਹ ਸੀਗਾ ਮੈਂ ਸੁਬਾਹ ਦੇ ਦਾਣੇ ਸਾਫ਼ ਕਰਕੇ ਛੱਤ 'ਤੇ ਖਿਲਾਰੇ ਹੋਏ ਸੀਗੇ। ਮੈਂ ਸੋਚਿਆ ਚਲੋ ਹੁਣ ਇਹਨਾਂ ਨੂੰ ਥੋੜ੍ਹੀ ਜਿਹੀ ਧੁੱਪ ਲੱਗ ਗਈ ਹੈ ਤੇ ਹੁਣ ਆਪਾਂ ਚੱਕੀ 'ਤੇ ਭੇਜ ਦਿੰਦੇ ਹਾਂ, ਆਟਾ ਪੀਸ ਜੂਗਾ। ਆਟਾ ਤਾਂ ਫਿਰ ਵੀ ਕਾਫੀ ਸਾਰਾ ਪਿਆ ਹੋਇਆ ਸੀਗਾ ਹਲੇ, ਫਿਲਹਾਲ ਹਲੇ ਜ਼ਰੂਰਤ ਨਹੀਂ ਸੀ ਹੈਗੀ। ਫਿਰ ਵੀ ਸੋਚਿਆ ਵੀ ਜਿੱਦਾਂ ਦਾ ਮਾਹੌਲ ਚੱਲ ਰਿਹਾ, ਸਾਡੇ ਸਾਰੇ ਇੱਧਰ ਦੇ ਇਲਾਕੇ ਵਿੱਚ ਆਟਾ ਪਿਸਵਾ ਕੇ ਰੱਖ ਰਹੇ ਸੀ ਆਪਣੇ ਆਪਣੇ ਘਰਾਂ ਦੇ ਵਿੱਚ, ਤੇ ਮੈਂ ਵੀ ਸੋਚਿਆ ਚਲੋ ਆਪਾਂ ਵੀ ਆਟਾ ਪਿਸਵਾ ਕੇ ਰੱਖ ਲੈਂਦੇ ਹਾਂ। ਤੇ ਇੱਥੇ ਬੱਚੇ ਲੱਗੇ ਹੋਏ ਸੀ ਮੇਰੀ ਹੈਲਪ ਕਰਨ ਵਾਸਤੇ। ਬੱਚਿਆਂ ਨੂੰ ਮੈਂ ਬੋਲ ਦਿੱਤਾ ਸੀ ਕਿ ਮੈਂ ਚਲੋ ਤੋੜਾ ਭਰ ਦਿੰਦੀ ਹਾਂ ਕਣਕ ਦਾ ਤੇ ਤੁਸੀਂ ਇਹਨੂੰ ਚੱਕੀ 'ਤੇ ਸੱਟ ਆਓ। ਤੇ ਉਸ ਤੋਂ ਬਾਅਦ ਸ਼ਾਮ ਟਾਈਮ ਤਾਂ ਫਿਰ ਹਨੇਰੀ ਵੀ ਆ ਜਾਂਦੀ ਹੈ, ਡੇਲੀ ਦੀ ਡੇਲੀ ਹਨੇਰੀ ਆ ਜਾਂਦੀ ਆ, ਬਾਰਿਸ਼ ਵੀ ਹੋਣ ਲੱਗ ਜਾਂਦੀ ਆ। ਤੇ ਇੱਦਾਂ ਹੀ ਹੋਇਆ ਸੀ ਜਿਸ ਟਾਈਮ ਮੈਂ ਇਹਨਾਂ ਨੂੰ ਦਾਣਿਆਂ ਨੂੰ ਗੱਟੂ ਤੋੜੇ ਦੇ ਵਿੱਚ ਪਾ ਕੇ ਭੇਜਿਆ ਹੀ ਸੀਗਾ ਹਲੇ, ਤੇ ਉਸ ਤੋਂ ਬਾਅਦ ਬਾਰਿਸ਼ ਹੋਣ ਲੱਗ ਗਈ ਸੀਗੀ ਤੇ ਦਾਣੇ ਬਚ ਗਏ ਸੀਗੇ। ਤੇ ਮੈਂ ਪਹਿਲਾਂ ਹੀ ਸੋਚ ਰਹੀ ਸੀਗੀ, ਮੈਂ ਬੱਚਿਆਂ ਨੂੰ ਪਹਿਲਾਂ ਬੋਲਿਆ ਸੀਗਾ, ਮੈਂ ਆਖਿਆ ਵੀ ਮੈਨੂੰ ਪਤਾ ਵਾ ਬਾਰਿਸ਼ ਆ ਹੀ ਜਾਣੀ ਹੈ, ਸ਼ਾਮ ਨੂੰ ਹਨੇਰੀ ਵੀ ਆ ਜਾਣੀ ਆ, ਵੀ ਮੇਰੀ ਕੀਤੀ ਕਤਰੀ ਇੱਦਾਂ ਹੀ ਰਹਿ ਜੂਗੀ। ਮੈਂ ਸੁਬਾਹ ਮਿਹਨਤ ਕੀਤੀ, ਦਾਣੇ ਸਾਫ਼ ਕੀਤੇ ਤੇ ਹੁਣ ਆਪਾਂ ਤੋੜੇ 'ਚ ਪਾ ਕੇ ਚੱਕੀ 'ਚ ਸੱਟ ਆਉਣੇ ਆ। ਤੇ ਬੱਚੇ ਵੀ ਬਸ ਤੁਹਾਨੂੰ ਪਤਾ ਹੀ ਹੈ, ਮਾਹੌਲ ਨੂੰ ਦੇਖ ਕੇ ਮੈਨੂੰ ਕੁਛ ਨਾ ਕੁਛ ਪੁੱਛਦੇ ਹੀ ਰਹਿੰਦੇ ਨੇ, ਮੰਮਾ ਇੱਦਾਂ ਕਿ ਵੀ ਜਿੱਦਾਂ ਦਾ ਮਾਹੌਲ ਚੱਲ ਰਿਹਾ ਵਾ ਤੇ ਮੰਮਾ ਕਦੋਂ ਤੱਕ ਰਹੂਗਾ, ਕੀ ਹਿਸਾਬ ਆ। ਮੈਂ ਕਿਹਾ ਹਾਲੇ ਤਾਂ ਸਰਕਾਰਾਂ ਨੂੰ ਪਤਾ, ਆਪਾਂ ਨੂੰ ਇਸ ਬਾਰੇ ਕੁਛ ਨਹੀਂ ਪਤਾ, ਜਾਂ ਪਰਮਾਤਮਾ ਨੂੰ ਪਤਾ ਵੀ ਕਦੋਂ ਤੱਕ ਇੱਦਾਂ ਰਹੂਗਾ। ਬੱਚੇ ਵੀ ਇੱਦਾਂ ਸਹਿਮੇ ਰਹਿੰਦੇ ਆ ਤੇ ਮੈਂ ਤਾਂ ਪਹਿਲਾਂ ਹੀ ਵੈਸੇ ਹੀ ਇੱਦਾਂ ਦੀ ਹਾਂ, ਸਹਿਮ ਜਾਂਦੀ ਹਾਂ ਇੱਦਾਂ ਦੀਆਂ ਗੱਲਾਂ, ਇੱਦਾਂ ਦੀਆਂ ਜਿੱਦਾਂ ਦੇ ਹਾਲਾਤ ਨੇ। ਮੈਂ ਕੀ ਹਰ ਇੱਕ ਹੀ ਆਪਣੇ ਆਪਣੇ ਘਰ ਨੂੰ ਲੈ ਕੇ ਸਾਰੇ ਸਹਿਮੇ ਪਏ ਆ। ਤੇ ਕੁਛ ਸਾਡੇ ਘਰ ਬਾਰਡਰ ਦੇ ਲਾਗੇ ਪੈ ਜਾਂਦੇ ਨੇ, ਤਾਂ ਕਰਕੇ ਜ਼ਿਆਦਾ ਡਰ ਦਾ ਮਾਹੌਲ ਬਣਿਆ ਹੋਇਆ ਸੀਗਾ। ਤੇ ਇੱਧਰ ਆਪਾਂ ਦਾਣਿਆਂ ਨੂੰ ਤੋੜੇ 'ਚ ਪਾ ਕੇ ਚੱਕੀ 'ਤੇ ਭੇਜ ਦਿੱਤਾ ਸੀਗਾ। ਤੇ ਉਸ ਤੋਂ ਬਾਅਦ ਇਹ ਸੀਗਾ ਸ਼ਾਮ ਦਾ ਟਾਈਮ ਤੇ ਇੱਥੇ ਹੋਣ ਲੱਗ ਗਈ ਸੀਗੀ ਸ਼ਾਮ ਨੂੰ 5 ਵਜੇ ਬਾਰਿਸ਼, ਤੇ ਬਾਰਿਸ਼ ਵੀ ਕਾਫੀ ਜ਼ਿਆਦਾ ਹੋਈ ਸੀਗੀ ਤੇ ਕਾਫੀ ਟਾਈਮ ਤੱਕ ਬਾਰਿਸ਼ ਹੁੰਦੀ ਰਹੀ ਸੀ। ਪਹਿਲਾਂ ਤਾਂ ਹਨੇਰੀ ਚੱਲਦੀ ਰਹੀ, ਉਸ ਤੋਂ ਬਾਅਦ ਬਾਰਿਸ਼ ਆ ਗਈ ਸੀਗੀ।
ਤੇ ਇੱਥੇ ਮੈਂ ਲਾਈਟ ਵੀ ਚਲੀ ਗਈ ਸੀ। ਲਾਈਟ ਦਾ ਤਾਂ ਹੁਣ ਪਤਾ ਹੀ ਨਹੀਂ ਚੱਲਦਾ ਹੈਗਾ ਗਾ, ਟਾਈਮ ਨਾਲ ਲਾਈਟ ਚਲੀ ਜਾਂਦੀ ਹੈ। ਸਾਡੇ ਵੀ ਬਲੈਕ ਆਊਟ ਰਹਿੰਦਾ ਵਾ ਤੇ ਲਾਈਟ ਟਾਈਮ ਨਾਲ ਚਲੀ ਜਾਂਦੀ ਆ। ਤੇ ਇੱਥੇ ਅੱਜ ਤਾਂ ਵੈਸੇ ਵੀ ਟਾਈਮ ਨਾਲ ਜ਼ਿਆਦਾ ਹੀ ਚਲੀ ਗਈ ਸੀ, ਕਿਉਂਕਿ ਹਨੇਰੀ ਆਈ ਸੀ, ਬਾਰਿਸ਼ ਵੀ ਹੋਣ ਲੱਗ ਗਈ ਸੀਗੀ। ਤੇ ਮੈਂ ਇੱਥੇ ਹੀ ਬੈਠ ਗਈ ਸੀ ਆਪਣੀ, ਠੰਡੀ ਹਵਾ ਆ ਰਹੀ ਸੀ, ਕਿਉਂਕਿ ਅੰਦਰ ਬਹੁਤ ਗੁੰਮਸੁੰਮ ਜਿਹਾ ਲੱਗਿਆ ਹੋਇਆ ਸੀਗਾ। ਤੇ ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ।
ਬਾਬੇ ਨੇ ਮਿਹਰ ਕਰ ਦਿੱਤੀ।
ਉਹ ਆਂਹਦੀ ਬਾਬੇ ਨੇ ਮਿਹਰ ਕਰਤੀ।
ਦੋ ਹੀ ਕਲਰ ਦਿਖਦੇ ਨੇ ਮੇਰੇ।
ਕਿਉਂ ਲੜਦੇ?
ਦੋ ਹੀ ਰੰਗ ਦਿਖਦੇ ਨੇ।
ਤਿੰਨ ਆ।
ਨਹੀਂ, ਤਿੰਨ ਸੱਤ ਹੁੰਦੇ ਨੇ।
ਮੈਨੂੰ ਤਾਂ ਤਿੰਨ ਹੀ ਦਿਖਦੇ ਪਏ।
ਸੱਤ।
ਇੱਕ ਇਹਦੇ ਉੱਤੇ ਆ ਧਿਆਨ।
ਇਹਨੂੰ ਕੀ ਕਹਿੰਦੇ ਆ? ਅਸੀਂ ਤਾਂ ਕਹਿੰਦੇ ਹੁੰਦੇ ਆ ਪੀਂਘ।
ਰੇਨਬੋ। ਰੇਨਬੋ।
ਦਿਸਦਾ ਹੈ। ਆ ਵੇਖ।
ਪਾਕਿਸਤਾਨ ਵਾਲੇ ਪਾਸੇ ਨਹੀਂ ਹੈਗਾ, ਇੱਧਰ ਹੀ ਹੈ ਜੰਮੂ ਵਾਲੇ ਪਾਸੇ। ਜੰਗ ਵਾਲੇ ਫੌਜੀ।
ਠੰਡ ਲੱਗਦੀ ਆ ਬਾਹਰ, ਠੰਡਾ ਠੰਡਾ ਮੌਸਮ।
ਮੁੰਨਾ ਮੁੰਨਾ ਮੰਦਰ।
ਤੇ ਹਾਂਜੀ, ਉਸ ਤੋਂ ਬਾਅਦ ਇਹ ਸ਼ਨੀਵਾਰ ਦੀ ਸੁਬਾਹ ਵਾ ਤੇ ਅਸੀਂ ਜਾ ਰਹੇ ਸੀਗੇ, ਆਪਣੇ ਫਿਰੋਜ਼ਪੁਰ ਤੋਂ ਦੂਰ ਜਾ ਰਹੇ ਸੀਗੇ, ਬਾਰਡਰ ਤੋਂ ਦੂਰ ਜਾ ਰਹੇ ਸੀਗੇ, ਕਿਉਂਕਿ ਮਾਹੌਲ ਖਰਾਬ ਹੋਇਆ ਪਿਆ ਸੀ। ਸੋਚਿਆ ਵੀ ਇੱਕ ਅੱਧਾ ਦਿਨ ਕਿਤੇ ਪਾਸੇ ਚਲੇ ਜਾਂਦੇ ਹਾਂ। ਚਲੋ ਫਿਰ ਆਉਣਾ ਤਾਂ ਘਰ ਵਿੱਚ ਹੀ ਸੀਗਾ ਵਾਪਸ, ਤੇ ਇਸ ਟਾਈਮ ਤਾਂ ਚਲੋ ਘਰ ਵਿੱਚ ਆ ਚੁੱਕੇ ਹਾਂ ਆਪਣੇ ਵਾਪਸ। ਪਰ ਜਿੱਦਾਂ ਦਾ ਮਾਹੌਲ ਸੀਗਾ, ਫਿਰ ਅਸੀਂ 2 ਦਿਨ ਆਪਣੇ ਸਾਈਡ ਚਲੇ ਗਏ ਸੀਗੇ। ਤੇ ਰਸਤੇ ਵਿੱਚ ਅਸੀਂ ਜਾਂਦੇ ਦੇਖ ਰਹੇ ਸੀ ਕਿੱਦਾਂ ਲੋਕ ਆਪਣੇ ਘਰਾਂ ਵਿੱਚੋਂ ਸਮਾਨ ਚੱਕ ਕੇ ਟਰਾਲੀਆਂ ਭਰ ਕੇ ਲੈ ਕੇ ਜਾ ਰਹੇ ਸੀਗੇ। ਤੇ ਅਸੀਂ ਤਾਂ ਫਿਲਹਾਲ
ਸਾਨੂੰ ਅੱਜ ਦੂਸਰਾ ਦਿਨ ਹੋ ਗਿਆ ਵਾ ਇੱਥੇ ਆਇਆਂ ਨੂੰ। ਅਸੀਂ ਦੀਦੀ ਹੋਰਾਂ ਕੋਲ ਆਏ ਹੋਏ ਸੀਗੇ ਤੇ ਅਸੀਂ ਆ ਗਏ ਆ ਤੇ ਸਾਡੇ ਮਗਰੋਂ ਖਤਰਾ ਵੀ ਟਲ ਗਿਆ। ਕਹਿੰਦੇ ਸੀਗੇ ਸਭ ਠੀਕ ਆ ਹੁਣ ਫਿਰੋਜ਼ਪੁਰ ਵਿੱਚ, ਤੇ ਅੱਜ ਅਸੀਂ ਵਾਪਸ ਚਲੇ ਜਾਵਾਂਗੇ। ਤੇ ਸਾਰੇ ਦੁਆ ਕਰੋ ਵੀ ਸਭ ਠੀਕ ਹੀ ਰਵੇ। ਆਪੋ ਆਪਣੇ ਘਰੇ ਹੀ ਬੰਦਾ ਸੋਹਣਾ ਲੱਗਦਾ ਵਾ, ਜਿੰਨਾ ਮਰਜ਼ੀ ਕਿਤੇ ਜਾ ਕੇ ਭੈਣ ਭਰਾ ਪੁੱਛ ਗਿੱਛ ਕਰਦਾ ਵਾ, ਪਰ ਜੋ ਆਪਣੇ ਘਰਾਂ ਨਾਲ, ਆਪਣੇ ਪਰਿਵਾਰ ਵਿੱਚ, ਆਪਣੀ ਫੈਮਿਲੀ ਵਿੱਚ ਫੀਲਿੰਗ ਜੁੜੀਆਂ ਹੁੰਦੀਆਂ ਨੇ, ਉਹਦੀ ਗੱਲ ਹੀ ਵੱਖਰੀ ਹੁੰਦੀ ਆ। ਤੇ ਬੜਾ ਅਜੀਬ ਲੱਗ ਰਿਹਾ ਘਰ ਤੋਂ ਦੂਰ ਹੋ ਕੇ, ਕਿਉਂਕਿ ਘਰ ਵਿੱਚ ਰਹਿ ਕੇ ਆਪਾਂ 36 ਕੰਮ ਕਰ ਲੈਂਦੇ ਆ, ਹਰ ਇੱਕ ਵੇਖਦੇ ਆ, ਆਪਣਾ ਘਰ ਦੀ ਦੇਖਭਾਲ ਕਰ ਲੈਂਦੇ ਆ, ਮਗਰੋਂ ਪਤਾ ਨਹੀਂ ਕੀ ਹੋ ਜਾਂਦਾ, ਕੀ ਨਹੀਂ ਹੋ ਜਾਂਦਾ। ਤੇ ਆਪਾਂ ਰੋਟੀ ਪਾਣੀ ਖਾ ਲਿਆ ਵਾ ਤੇ ਆਪਾਂ ਆਏ ਹੋਏ ਸੀ ਦੀਦੀ ਘਰੇ, ਤੇ ਜੋ ਕਿ ਬਾਰਡਰ ਤੋਂ ਤਾਂ ਕਾਫੀ ਦੂਰ ਹੈ, ਇੱਥੇ ਕੋਈ ਖਤਰੇ ਵਾਲੀ ਗੱਲ ਨਹੀਂ ਸੀ, ਇਸ ਲਈ ਅਸੀਂ ਇੱਥੇ ਆ ਗਏ ਸੀਗੇ। ਤੇ ਇੱਥੇ ਮਾਹੌਲ ਸ਼ਾਂਤ ਆ। ਤੇ ਇੱਧਰ ਦੀਦੀ ਨੇ ਸਾਡੇ ਕੱਪੜੇ ਕੁੱਪੜੇ ਧੋ ਦਿੱਤੇ ਆ, ਮੈਨੂੰ ਜਾ ਕੇ ਧੋਣੇ ਨਹੀਂ ਪੈਣੇ, ਤੈਅ ਲਾਈ ਜਾਂਦੇ ਆ। ਦੀਦੀ, ਡਰ ਲੱਗਦਾ ਹੈ? ਜੰਗ ਤੋਂ ਡਰ ਲੱਗਦਾ ਹੈ? ਨਹੀਂ ਲੱਗਦਾ? ਮੈਨੂੰ ਤਾਂ ਬੜਾ ਲੱਗਦਾ ਹੈ। ਮੈਂ ਡਰਪੋਕਲ ਹਾਂ ਵਾਕਈ। ਮੈਨੂੰ ਸਾਰੇ ਕਹਿੰਦੇ ਸੀ, ਕਿਸੇ ਨੇ ਨਾਮ ਨਹੀਂ ਲਿਆ ਜਾਣ ਦਾ, ਇਕੱਲਾ ਮੈਂ ਹੀ ਨਾਮ ਲਿਆ ਸੀ। ਮੈਂ ਕਿਹਾ ਚੱਲੀਏ ਚੱਲੀਏ। ਇਹ ਕਹਿੰਦੇ ਸੀ ਨਹੀਂ ਜਾਣਾ, ਕੋਈ ਡਰ ਨਹੀਂ, ਸਾਰੇ ਬੈਠੇ ਹੋਏ ਆ, ਤੈਨੂੰ ਜ਼ਿਆਦਾ ਡਰ ਲੱਗਦਾ। ਮੈਨੂੰ ਜ਼ਿਆਦਾ ਸੀ ਥੋੜ੍ਹਾ ਜਿਹਾ। ਆਹ ਕੱਪੜੇ ਕੁੱਪੜੇ ਆਪਣੇ ਸੁੱਕ ਗਏ ਆ।
ਇਹਨਾਂ ਦੇ ਇੱਥੇ ਵੈਸੇ ਵੀ ਤਾਂ ਪਿੰਡ ਵਿੱਚ ਲਾਈਟਾਂ ਬੰਦ ਹੀ ਸੀ, ਫਿਰ ਵੀ ਚਲੋ ਸ਼ਾਂਤੀ ਬਣੀ ਰਵੇ। ਬੱਚੇ ਆਪਣੇ ਅੰਦਰ ਬੈਠੇ ਹੋਏ ਆ।
ਉਹ ਵੱਡਾ ਲੜਾਕਾ ਲਾਲ।
ਤੁਹਾਡੇ ਤੁਹਾਡੀ ਥੋੜੀ ਇਹਨਾਂ ਕੋਲ ਤੁਹਾਡੇ ਕੋਲ ਹੈਗੀ ਇੱਧਰ ਕਿੱਡੇ ਕੁ ਵੱਡੇ ਹੋ ਗਏ।
ਲਾਲ ਵੇਖੋ, ਜਿਹੜਾ ਲਾਲ ਸੀਗਾ ਉਹ ਵਾਲਾ।
ਹਾਂ ਹਾਂ, ਇਹਨਾਂ ਨੂੰ ਨਜ਼ਾਰਾ ਨਾ ਪੱਖੇ ਥੱਲੇ ਬੈਠੀਆਂ ਮੱਝਾਂ ਨੂੰ।
ਤੇ ਆ ਕਿੰਨੇ ਦੀ ਮੱਝ ਹੈ?
ਨਾਨੀ ਯਾਰ, ਮੱਝਾਂ ਨਹੀਂ ਨਵੀਆਂ ਲਿੱਤੀਆਂ, ਉਹਨਾਂ ਨੂੰ ਰੱਸੇ ਨਵੇਂ ਪਾਏ ਹੋਏ ਆ ਲਾਲ ਰੰਗ ਦੇ। ਇਹ ਰੱਸੇ ਸੰਗਲ ਵੱਜਦੇ ਆ।
ਸ਼ੋਰੂਮ ਚ ਕਢਾਈਆਂ।
ਕਹਿੰਦਾ ਨਵੀਆਂ ਲਿੱਤੀਆਂ ਮੱਝਾਂ। ਅੱਧੀਆਂ ਇੱਧਰ ਬੰਨੀਆਂ। ਲੋ ਹੁਣ ਆ ਗਈ ਮੈਂ ਆਪਣੇ ਪੇਕਿਆਂ ਦੇ ਘਰ 'ਚ ਤੇ ਦੇਖੋ ਮੇਰੀ ਮੰਮੀ ਨੇ ਕਿੰਨੀ ਭਿੰਡੀ ਲਗਾਈ ਹੋਈ ਆ। ਇੱਧਰ ਨੇ ਤੋਰੀਆਂ ਤੇ ਸਾਡੇ ਲਈ ਤੋਰੀਆਂ ਨਹੀਂ ਲੱਗੀਆਂ, ਤੋਰੀਆਂ ਛੋਟੀਆਂ ਤੇ ਚਲੋ ਮੈਂ ਕਿਹਾ ਇੱਥੇ ਆਏ ਹੋਏ ਆ, ਕੋਈ 2 ਕਿਲੋ ਤੋਰੀਆਂ ਲੈ ਜਾਂਦੇ ਆ। ਨਾਲ ਆ ਛੱਲੀਆਂ ਲਗਾਈਆਂ ਹੋਈਆਂ। ਮੰਮੀ, ਮਜ਼ਾ ਬੜਾ ਹੁੰਦਾ ਹੈ ਨਾ ਤੋਰੀਆਂ ਤੋੜਨ ਲੱਗਿਆ।
ਬੜਾ ਸਵਾਦ ਆਉਂਦਾ ਤਾਂ ਭਿੰਡੀ ਤੋੜਨ ਦਾ ਵੀ ਸਵਾਦ ਹੀ ਆ ਜਾਂਦਾ।
ਕੂਲੀਆਂ ਕੂਲੀਆਂ ਤੋੜੀ ਲੱਗੀ। ਮੈਨੂੰ ਤਾਂ ਦੀਂਦੀਆਂ ਨਹੀਂ ਪਈਆਂ, ਤੂੰ ਕਿਵੇਂ ਲੱਭ ਲੈਨੀ ਐ?
ਅਜੇ ਤਾਂ ਮੈਂ ਆਹ ਤੋੜਨੀ ਪਈਆਂ ਕਰੇਲਿਆਂ ਵਰਗੀਆਂ।
ਕੰਡੇ ਤਾਂ ਨਹੀਂ ਹੈਗੇ, ਮੈਂ ਪੈਰੋਂ ਨੰਗੀ ਆ। ਉਹ ਗੰਦੀਆਂ ਨੇ, ਨਹੀਂ ਮੈਂ ਖਾਣੀਆਂ ਤੋਰੀਆਂ।
ਇਹ ਭਜਨ ਦੇ ਦੀ।
ਇਹ ਮੱਡੀਆਂ ਜੀਆਂ ਹੁੰਦੇ ਵਰਗੀਆਂ, ਉਹਨੂੰ ਦੇਵਾਂਗੀ। ਵਲੋਗ ਚ ਉਹਨੇ ਵੇਖ ਲੈਣਾ ਮੈਨੂੰ ਮੱਡੀ ਕਹਿੰਦੀ ਪਈ।
ਉੱਠ ਗਏ।
ਉਹ ਪਾ ਦੂਜੀਆਂ ਲੰਮੀਆਂ ਮੇਰੇ ਵਾਸਤੇ ਤੋੜ।
ਆਵੇ ਵਾਧੂ ਤੋੜਨੀਆਂ, ਸਾਰੀਆਂ ਤੋੜਨੀਆਂ।
ਪੇਕਿਆਂ ਦੀ ਸਬਜ਼ੀ ਜਿੰਨੀ ਮਰਜ਼ੀ ਆਪਦੀ ਹੋਵੇ, ਮੈਂ ਵੀ ਤੋੜ ਲਵਾਂ ਫੇਰ ਹੀ। ਮੈਂ ਵੀ ਤੋੜਾਂ ਮੰਮੀ, ਹੈਲਪ ਕਰਾਂ ਕਿ ਤੋੜੇਗੀ? ਚਲੋ ਜੀ, ਆਪਾਂ ਤੋੜ ਲਈਏ ਥੋੜੀਆਂ ਬਹੁਤੀਆਂ।
ਕਾਲੀਆਂ ਕਾਹ ਪੈਣ ਲੱਗ ਗਈ। ਤਾਂ ਐਡੀ ਸਵਾਦ ਬਣਦੀ ਹੈ ਨਾ।
ਮੈਂ ਨਹੀਂ ਇਹ ਖਾਣੀ ਮੱਡੀ ਨੂੰ ਪਹਿਲਾਂ ਕਹਿ ਦੀ ਮੈਂ ਤੇਰੇ ਮੈਂ ਉਹਦੇ ਵਾਸਤੇ ਸਪੈਸ਼ਲ ਇਹ।
ਮੈਂ ਉਹਨੂੰ ਘੱਲ ਦਿਆਂਗੀ ਨਾ ਉਹਨੂੰ।
ਮੈਨੂੰ ਇਹ ਪਸੰਦ ਨਹੀਂ ਹੈਗੀ।
ਤੈਨੂੰ ਨਹੀਂ ਪਸੰਦ ਤੇ ਨਾ।
ਆ ਵੀ ਆ ਖਾਣੀ ਉਹ ਜਿਹੜੀ ਮੈਂ ਤੋੜੀ ਇੱਕ।
ਤੂੰ ਤੋੜ ਲਾ ਆਪੇ ਫਿਰ। ਮੈਂ ਉਹਦੀ ਭਜਨ ਜੋ ਮੈਂ ਤੋੜਨੀ ਆ ਤੋੜ ਕੇ ਬਸ ਪੁੱਤ।
ਮੈਨੂੰ ਕਿਲੋ ਤੋਰੀ ਨਹੀਂ ਮੁੱਕਣੀ ਮੈਨੂੰ ਕਿਲੋ।
ਹੁਣ ਦਿੱਤੀ ਜਾਵੀਂ ਮੇਰੀ ਭਜਨ ਨੂੰ, ਉਹਨੂੰ ਤਾਂ ਐਡੀਆਂ ਪਸੰਦ ਨੇ।
ਮੇਰਾ ਨਹੀਂ ਨਾਂ ਕਦੀ ਲਿਆ, ਮੇਰੀ ਪਸੰਦ।
ਮੇਰੀ ਭਜਨ ਨੂੰ ਆ ਪਸੰਦ।
ਮੈਂ ਲੋਕਾਂ ਦੀ ਆ, ਮੈਂ ਪਿੱਛੋਂ ਲੈ ਕੇ ਆਈ ਸਾਂ। ਫੜ।
ਤੂੰ ਟੈਲੀਫੋਨ ਤੇ ਨਿਕਲੀ।
ਆਹ ਨੀ ਕਿੰਨੀਆਂ ਮੋਟੀਆਂ ਮੋਟੀਆਂ, ਤੋੜਦੀ ਨਹੀਂ ਉਹ, ਵੇਚਦੀ ਨਹੀਂ ਉਹ।
ਭੈਣੇ ਅਜੇ ਕੱਲ ਵੇਚਿਆ ਤੇ ਕੱਲ।
ਆ ਫੜ, ਲਿਫਾਫਾ ਕਰ। ਮੇਰੇ ਹੱਥ 'ਚ ਫੋਨ ਹੈ।
ਆਹ ਲਿਫਾਫਾ ਤੂੰ ਸਾਲਾ ਹੱਥ 'ਚ।
ਮੇਰੇ ਹੱਥ 'ਚ ਫੋਨ ਹੈ, ਮੈਂ ਵਲੌਗ ਬਣਾਉਣੀ ਪਈ ਨਾਲ ਨਾਲ।
ਨਾ।
ਆਵੇ ਆਵੇ ਕਾਣੀ।
ਆ ਕਾਣੀ ਉਹ ਪਾਣੀ ਲੱਗ ਗਿਆ ਖਰੇ ਨੂੰ।
ਕੋਈ ਗੱਲ ਨਹੀਂ, ਅੱਧੀ ਉਨੀ ਲਾ ਦਾਂਗੇ ਜਿੱਥੋਂ ਖਾਣੀ।
ਮੈਂ ਕਿਹਾ ਮੈਂ ਚੱਲ ਪੀ।
ਗਾਇਸ ਭੈਣੇ ਹੋਰ ਆਵੇ ਗਾਇਸ ਭੈਣੇ ਤੋਰੀ।
ਮੇਰੀ ਭੈਣ ਨੂੰ ਨਾ ਆ ਪਾਣੀ ਉੱਤੇ ਚੜਾ ਸਾੜ ਦਿੰਦਾ ਤਾਂ ਹੀ ਗਲਦੀਆਂ ਨੇ।
ਆ ਦੇਖੋ ਗਾਇਸ ਭੈਣੇ ਤੋਰੀਆਂ ਤੋਰੀਆਂ ਤੋਰੀਆਂ।
ਉਹ ਗਲਦੀਆਂ ਨੇ।
ਆ ਦੇਖੋ ਜੀ ਤੋਰੀ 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 ਤੋਰੀ। ਆ ਤੋਰੀ ਕਿੱਡੀ ਮੋਟੀ ਤੋਰੀ।
ਤੋਰੀਆਂ ਮੈਂ ਗਲਦੀਆਂ ਨੇ, ਉਹਦੀ ਧੀ ਨੀ ਸੱਚੀ ਨੀ।
ਇਹਨਾਂ 'ਚ ਮੰਮੀ ਦੁੱਧ ਪਾਉਣ ਦੀ ਲੋੜ ਨਹੀਂ ਪੈਂਦੀ ਤੋਰੀਆਂ 'ਚ।
ਮਲਾਈ ਪਾ ਕੇ ਨਾ ਸਵਾਦ ਬਣਦੀ। ਮੈਂ ਕੱਦੂ ਵੀ ਆਹ ਕਿੱਡੀ ਮੋਟੀ ਇਹ ਤਾਂ ਪੱਕ ਜਾਊਗੀ 2 ਦਿਨਾਂ ਨੂੰ। ਤੋੜ ਲੈਨੇ ਆਪਾਂ ਤੋਰੀਆਂ, ਤਾਜ਼ਾ ਤਾਜ਼ਾ ਤੋਰੀਆਂ। ਮੰਮੀ ਆਹ ਦੇਖੋ, ਅੱਧਾ ਕਿਲੋ ਦੀ ਇੱਕ ਹੀ ਤੋਰੀ ਲੱਭੀ ਮੈਨੂੰ।
ਦੱਸ ਇਹ ਰਹਿ ਜੇ ਜਿਹੜੀ ਵਿੱਚ।
ਇਹ ਮੋਟੀ ਹੋ ਜਾਂਦੀ। ਤੁਸੀਂ ਇੱਕ ਇੱਕ ਕਰਕੇ ਲੱਭਿਆ ਕਰੋ ਨਾ, ਐ ਕਰਕੇ ਫਰੋਲ ਫਰੋਲ ਕੇ। ਉਹ ਪਾਣੀ ਵਿੱਚ ਵੜੀਆਂ ਫਿਰਦੀਆਂ। ਤੇ ਦੇਖੋ ਭੈਣ ਜੀ, ਮੇਰੇ ਪੈਰ ਕੀ ਹਾਲ ਹੋ ਗਿਆ ਤੋਰੀਆਂ ਤੋੜ ਤੋੜ ਕੇ। ਫਿਲਹਾਲ ਆਪਾਂ ਲਫਾਫਾ ਭਰ ਲਿਆ। ਦੇਖੋ ਤੋਰੀਆਂ ਦਾ। ਉਧਰ ਮੰਮੀ ਹਲੇ ਵੀ, ਮੰਮੀ ਬਾਸ ਕਰੋ, ਵਾਧੂ ਹੋ ਗਈਆਂ ਤੋਰੀਆਂ ਹੀ ਤੋਰੀਆਂ। ਉਧਰ ਭਿੰਡੀਆਂ। ਓਹੋ, ਅੱਜ ਕਿੰਨਾ ਘੁੱਟ ਲੱਗਾ, ਭਿੰਡੀ ਕਿੰਨੀ ਵੱਧ ਜੂਗੀ। ਇਹ ਘੁੱਟ ਨਾਲ ਵੱਧਦੀ ਹੈ ਨਾ, ਮੈਂ ਅੱਗੇ ਕਹਿੰਨੀ ਪਈ ਸਾਂ। ਨਹੀਂ ਟੱਬਰ ਇਹ ਸਾਰੀਆਂ ਤੋਰੀਆਂ ਹੀ ਖਾਣੀਆਂ ਟੱਬਰ ਨੇ। ਪੈਨੋ ਵੇਖ ਲਾ, ਓਨੀਆਂ ਹੀ ਮੇਰੀਆਂ ਤੇ ਓਨੀਆਂ ਹੀ ਤੇਰੀਆਂ।
ਲੈ ਗੱਲ ਕਰਾਈ ਮਾੜੀ। ਗੱਲ ਕਰਾਈ ਮਾੜੀ। ਨਹੀਂ ਨਹੀਂ, ਪਾ ਲਾ ਤੂੰ, ਹੋਰ ਪਾ ਲਾ ਤੂੰ।
50-50। ਨਹੀਂ ਮੰਮੀ, ਇੰਨੀਆਂ ਨੀ ਲੈਣੀਆਂ। ਉਹ ਵਿੰਗੀ ਜੀ ਆ, ਫਿਰ ਉਹਨੂੰ ਦੇ ਵਿੰਗੀ ਜੀ ਉਹਦੇ ਵਰਗੀ।
ਲੈ ਉਹ ਵਿੰਗੀ, ਉਹ ਤਾਂ ਏਡੀ ਗੋਲ ਮੋਲ ਨੀ ਮੇਰੀ।
ਹਾਂ, ਆਹ ਵਾਲੀ, ਆਹ ਚੋਪੜੀ ਜੀ ਮੈਂ ਲੈਣੀ ਆ।
ਲੈ ਲੈ।
ਚੋਪੜੀ ਤੋਰੀ। ਚੱਲ ਆਪਣੀ ਵੰਡ ਪੈ ਗਈ, ਵੰਡ ਪਈ ਤੇ ਖੰਡ ਗਈ। ਮੰਮੀ ਉੱਥੇ ਹੀ ਖੜੀ।
ਡੈਡੀ ਆਈ ਸਾਈਨੇ ਵਾਲਾ।
ਛੋਟੀ ਜਿਹੀ ਟ੍ਰੇਨ।